ਬਹੁਤ ਵੱਡੀ ਦੇਣ ਹੈ ਜੀ, ਅਸੀਂ ਇੱਥੇ ਹੀ ਸੈਰ ਕਰਦੇ ਰੋਜ਼।
ਮਾੜਾ ਜਿਹਾ ਪਿੱਛੇ ਨੂੰ ਆ ਜਾਈਏ। ਹਾਂਜੀ ਹਾਂਜੀ।
ਠੀਕ ਹੈ ਸਰ, thank you. ਹਾਂ ਸਰ, ਸਾਹਮਣੇ। ਕਰਾਉਣਾ, ਮੈਂ ਕਰਾਉਣਾ ਕਰਾਉਣਾ ਕਰਾਉਣਾ, ਇੱਕ ਮਿੰਟ। ਜੀ ਸਰ।
ਜੀਓ ਵਾਲਿਆਂ ਦਾ ਜੀ।
ਕਹਿੰਦੇ ਕੱਲ ਭੇਜਣੀ।
ਔਰ ਅਲਟੀਮੇਟਲੀ ਨਾ ਅਸੀਂ ਪਹਿਲਾਂ ਤਾਂ ਹੁਣ ਤੁਹਾਡੇ ਕੋਲ ਗਰੀਬ ਵਰਗ ਦਾ, ਔਰ ਮੈਂ ਕਿਉਂਕਿ ਮਾਤਾ ਜੀ ਦੇ ਨਾਂ ਤੇ ਹੈ।
ਹੈਲੋ।
ਹਾਂਜੀ, ਅਕਸ਼ੇ ਜੀ, ਕੈਸੇ ਆਪ? ਹਾਂਜੀ।
ਸਾਡੇ ਲਈ ਪ੍ਰਾਊਡ ਮੂਮੈਂਟ ਹੈ, ਬਹੁਤ ਜ਼ਿਆਦਾ ਪ੍ਰਾਊਡ ਮੂਮੈਂਟ ਹੈ ਕਿ ਅੱਜ ਸਾਡੇ ਮਾਤਾ ਜੀ ਰਾਜਰਾਣੀ ਮਿੱਤਲ ਜੀ, ਉਹਨਾਂ ਦੇ ਨਾਮ ਤੇ ਅਸੀਂ ਜੁਆਇੰਟ ਕਮਿਸ਼ਨਰ ਕਾਰਪੋਰੇਸ਼ਨ, ਇਹਨਾਂ ਦਾ ਵੀ ਮੈਂ ਦਿਲੋਂ ਹਾਰਦਿਕ ਧੰਨਵਾਦ ਕਰਦਾ ਕਿਉਂਕਿ ਸਾਡੇ ਪ੍ਰੋਗਰਾਮ 'ਚ ਆਏ। ਇਸ ਤੋਂ ਇਲਾਵਾ ਜਿਹੜੇ ਹੋਰ ਵੀ ਸੱਜਣ ਮਿੱਤਰ ਆਏ ਹੋਏ ਨੇ, ਮੈਂ ਔਰ ਤੁਸੀਂ ਜਿਹੜੀ ਵੀ ਹੁਸ਼ਿਆਰਪੁਰ ਦੀ ਸ਼ਾਨ ਹੋ, ਸਾਡੇ ਬਜ਼ੁਰਗ ਸਾਡੇ ਇੱਥੇ ਹੋ ਰਿਹਾ। ਜਿੰਪਾ ਜੀ, ਮੈਂ ਤੁਹਾਨੂੰ ਸੋਨਾਲੀਕਾ ਬਾਰੇ ਤਾਂ ਤੁਸੀਂ ਬਹੁਤ ਹੀ ਖੂਬੀ ਜਾਣਦੇ ਹੋ, ਪਰ ਜੋ ਮਿੱਤਲ ਫੈਮਿਲੀ ਹੈ, ਖਾਲੀ ਐਮਡੀ ਸਰ ਨੇ ਇੱਕ ਕੈਂਸਰ ਟ੍ਰੀਟਮੈਂਟ ਦੇ ਨਾਲ ਨਾਲ ਇੱਕ ਉਹਨੂੰ ਬੇਸਿਕਲੀ ਜੋ ਵੀ ਮੇਰੇ ਨਾਲ ਪਤਾ ਨਹੀਂ ਕੀ ਹੋਊਗਾ, ਮੈਨੂੰ ਮੈਡੀਸਨ ਦੇ ਵਿੱਚ ਕੀ ਹੋ ਜਾਊਗਾ, ਮੈਨੂੰ ਜੋ ਟ੍ਰੀਟਮੈਂਟ ਦਿੱਤੀ ਜਾਊਗੀ ਮੇਰੇ ਨਾਲ ਕੀ ਹੋਊਗਾ, ਉਹਨੂੰ ਮੋਟੀਵੇਸ਼ਨਲ ਐਜ਼ ਵੈਲ ਐਜ਼ ਦੀ ਉਹਦੀ ਸੈਂਸ ਨੂੰ, ਕਿਉਂਕਿ ਸਰ ਨੇ ਕੱਲ੍ਹ ਦੱਸਿਆ ਕਿ ਵੀ ਆਪਾਂ ਇੱਕ ਇੱਦਾਂ ਦੀ ਡਿਵੈਲਪਮੈਂਟ ਕਰ ਰਹੇ ਹਾਂ ਜਿਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਸ਼ਾਇਦ ਉਹ ਮੈਂਟਲੀ ਇੰਨਾ ਪ੍ਰਿਪੇਅਰ ਹੋ ਜਾਏਗਾ, ਕਿਉਂਕਿ ਜਦੋਂ ਪੇਸ਼ੈਂਟ ਕਿਤੇ ਜਾਂਦਾ, ਉਹ ਆਪਣੇ ਆਪ ਨੂੰ ਮਹਿਸੂਸ ਕਰਦਾ ਕਿ ਪਤਾ ਨਹੀਂ ਮੈਨੂੰ ਕੀ ਹੋ ਜਾਏਗਾ। ਉਹ ਹੁਸ਼ਿਆਰਪੁਰ ਦੀ ਸਾਰਿਆਂ ਲਈ ਬੜੀ ਵਰਦਾਨ ਸਾਬਿਤ ਹੋ ਰਹੇ ਹੈ ਸੋਨਾਲੀਕਾ ਪਰਿਵਾਰ। ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੂੰਗਾ। ਜ਼ੋਰਦਾਰ ਤਾੜੀਆਂ ਜੀ।
ਔਰ ਆਏ ਹੋਏ ਸਾਡੇ ਸਾਰੇ ਮਹਿਮਾਨ, ਡਿਗਨਿਟਰੀਜ਼ ਔਰ ਸਾਡੇ ਸਾਰੇ ਪਰਿਵਾਰ ਦੇ ਸਦੱਸਿਆ।
ਸਾਡੇ ਆਪਣੇ ਛੋਟੇ ਛੋਟੇ ਜਿਹੜੀਆਂ ਇੰਡਸਟਰੀ ਨਾਲ ਹੈ, ਤਾਂ ਅਰਾਊਂਡ 25 ਤੋਂ 30 ਹਜ਼ਾਰ ਬੰਦਾ, it mean that the around lakh ਤੋਂ 2 ਲੱਖ ਰੁਪਇਆ ਪਰਿਵਾਰ ਜਿਹੜਾ, ਉਹ ਇੱਕ ਵੱਡਾ ਪਰਿਵਾਰ ਬਣ ਗਿਆ। ਛੋਟਾ ਜਿਹਾ ਸ਼ਹਿਰ ਦੇ ਵਿੱਚ 2 ਲੱਖ ਪਰਿਵਾਰ ਇੱਕ ਬਹੁਤ ਵੱਡਾ ਪਰਿਵਾਰ ਹੋ ਗਿਆ।
ਜਿੰਨਾ ਸਾਡਾ ਜਿਹੜਾ ਅੱਜ ਕੱਦ ਹੈ ਦੁਨੀਆ ਦੇ ਵਿੱਚ ਬਹੁਤ ਬੜਾ। ਆਈਟੀਐਲ ਸੋਨਾਲੀਕਾ ਪਰਿਵਾਰ ਤੋਂ ਫਿਰ ਆਈਟੀਐਲ ਪਰਿਵਾਰ ਬਣਿਆ ਜਾ ਕੇ ਬਹੁਤ ਬੜੇ ਲੈਵਲ। ਔਰ ਸਾਡੇ ਸ਼ਾਸਤਰਾਂ ਦੇ ਮੁਤਾਬਿਕ ਅਗਰ ਐਕਸਪੋਰਟ ਦੇ ਵਿੱਚ ਅਸੀਂ ਕਰੀਏ ਤਾਂ ਸਭ ਤੋਂ ਜ਼ਿਆਦਾ, ਮੈਂ ਅੰਮ੍ਰਿਤ ਸਾਗਰ ਜੀ ਨੂੰ ਕਿਹਾ, ਇਹਨਾਂ ਨੇ ਕਿਹਾ ਸੀ ਕੋਈ ਦਿੱਕਤ ਨਹੀਂ ਹੈ। ਮੈਂ ਕਿਹਾ ਸ਼ਹਿਰ ਦੇ ਬੱਚਿਆਂ ਨੂੰ ਸਾਨੂੰ ਇੱਕ ਅੱਛੀ ਜਗ੍ਹਾ ਦਿਓ ਜਿੱਥੇ ਬੱਚੇ ਵੀ ਖੂਬ। ਇਹ ਮੈਂ ਕਹਿ ਸਕਦਾ ਕਿ ਸਾਡੇ ਮਾਤਾ ਜੀ ਰਾਜ ਰਾਣੀ ਮਿੱਤਲ ਜੀ ਨੂੰ ਸਮਰਪਿਤ ਇਹ ਰੋਡ ਜਿਹੜਾ ਆ, ਸੋਨਾਲੀਕਾ ਪਰਿਵਾਰ ਨੇ ਤਕਰੀਬਨ 70 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੀ ਸਾਰੀ ਬਿਊਟੀਫਿਕੇਸ਼ਨ ਕਰਾਈ ਹੈ। ਔਰ ਮੈਂ ਐਲਡੀ ਮਿੱਤਲ ਸਾਹਿਬ ਦੇ ਸਾਰੇ ਪਰਿਵਾਰ ਦਾ, ਅੰਮ੍ਰਿਤ ਸਾਗਰ ਮਿੱਤਲ ਜੀ ਦਾ, ਦੀਪਕ ਮਿੱਤਲ ਜੀ ਦਾ ਔਰ ਸਾਰੇ ਹੀ ਪਰਿਵਾਰ ਦਾ, ਮੈਡਮ ਸੰਗੀਤਾ ਮਿੱਤਲ ਜੀ ਦਾ, ਸਾਰੇ ਹੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿੱਥੇ ਉਹਨਾਂ ਨੇ ਸ਼ਹਿਰ ਨੂੰ ਬਹੁਤ ਕੁਝ ਦਿੱਤਾ। ਜਿੱਦਾਂ ਅਸੀਂ ਦੇਖਦੇ ਹਾਂ ਸੰਜੀਵਨੀ ਸ਼ਰਨਮ ਜਿਹੜਾ ਹੈ, ਇਹ ਸ਼ਹਿਰ ਦੇ ਸਾਡੇ ਬਜ਼ੁਰਗਾਂ ਦੇ ਲਈ ਇਸ ਵੇਲੇ ਵਾਕਿਆ ਸੰਜੀਵਨੀ ਹੈ। ਬਜ਼ੁਰਗ ਇੱਥੇ ਆ ਕੇ ਬਹੁਤ ਆਪਣਾ ਅੱਛਾ ਟਾਈਮ ਸਪੈਂਡ ਕਰ ਰਹੇ ਹੈ ਇਸ ਵੇਲੇ। ਔਰ ਇਹ ਜਿਹੜਾ ਰੋਡ ਹੈ, ਇਹਦੀ ਬਿਊਟੀਫਿਕੇਸ਼ਨ ਜਿਹੜੀ ਹੈ, ਇਹ ਜਿੱਥੇ ਇਸ ਰੋਡ ਦਾ ਨਾਂ ਮਾਤਾ ਜੀ ਦੇ ਨਾਂ ਤੇ ਰੱਖਿਆ ਗਿਆ, ਕਿਉਂਕਿ ਉਹ ਮਾਤਾ ਨੇ ਸਾਡੇ ਅੰਮ੍ਰਿਤ ਸਾਗਰ ਮਿੱਤਲ ਜੀ ਨੂੰ ਔਰ ਦੀਪਕ ਮਿੱਤਲ ਜੀ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਹੁਸ਼ਿਆਰਪੁਰ ਨੂੰ ਬਹੁਤ ਕੁਝ ਦਿੱਤਾ। ਅੱਜ ਸੋਨਾਲੀਕਾ ITI company ਜਿਹੜੀ ਹੈ, ਜਿੱਥੇ 25,000 ਤੋਂ ਜ਼ਿਆਦਾ ਲੋਕਾਂ ਨੂੰ ਕੰਮ ਦੇ ਰਹੀ ਹੈ ਟੋਟਲ, ਔਰ ਜਿਹੜਾ ਐਕਸਪੈਂਡ ਹੋਈ ਹੈ ਉਹਦੇ ਨਾਲ ਮੇਰੇ ਲੱਗਦਾ ਹੋਰ 15,000 ਬੰਦੇ ਜੁਆਇਨ ਕਰੂਗੇ। ਔਰ ਸਭ ਤੋਂ ਵੱਡੀ ਖਾਸ ਚੀਜ਼, ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਦਾ ਵੀ ਇਹਨਾਂ ਨੇ ਇਹ ਜਿਹੜਾ ਯੂਨਿਟ ਹੈ, ਪਹਿਲਾਂ ਥੋੜ੍ਹਾ ਜਿਹਾ ਫਗਵਾੜੇ ਲਾਉਣ ਦਾ ਇੱਕ ਵਾਰੀ ਇਹਨਾਂ ਦੇ ਮਨ ਦੇ ਵਿੱਚ ਕੋਈ ਜਗ੍ਹਾ ਮਿਲ ਗਈ ਸੀ ਉੱਥੇ, ਲੇਕਿਨ ਮਿੱਤਲ ਸਾਹਿਬ ਨੇ, ਅੰਮ੍ਰਿਤ ਸਾਗਰ ਜੀ ਨੇ, ਫਿਰ ਇਹਨਾਂ ਨੇ, ਦੀਪਕ ਜੀ ਨੇ ਫੈਸਲਾ ਲਿਆ ਵੀ ਨਹੀਂ, ਹੁਸ਼ਿਆਰਪੁਰ ਨੂੰ ਹੀ ਦੇਣਾ ਕੰਮ। ਸੋ ਮੈਂ ਜਿੰਨਾ ਕੁ ਸਾਡੇ ਲੋਕ ਹੁਸ਼ਿਆਰਪੁਰ ਦੇ ਇਹਨਾਂ ਦਾ ਧੰਨਵਾਦ ਕਰਦੇ ਆ, ਹਮੇਸ਼ਾ ਕਰਦੇ ਆ, ਦਿਨ ਰਾਤ ਕਰਦੇ ਆ। ਔਰ ਅੱਜ ਹਿੰਦੁਸਤਾਨ ਦੇ ਪਹਿਲੇ 100 ਪਰਿਵਾਰਾਂ 'ਚੋਂ ਇੱਕ ਪਰਿਵਾਰ ਹੈ, ਸਾਡੀ ਸ਼ਾਨ ਹੈ ਮੈਂ ਕਹਿ ਸਕਦਾ। ਔਰ ਮਾਤਾ ਜੀ ਨੂੰ ਹਮੇਸ਼ਾ ਇਹ ਜਿਹੜਾ ਰੋਡ ਹੈ ਉਹਨਾਂ ਦੇ ਨਾਂ ਦੇ ਉੱਤੇ ਯਾਦ ਕਰਕੇ ਅਸੀਂ ਲੰਘਣਾ ਇੱਥੋਂ ਹਰ ਵੇਲੇ। ਔਰ ਇਹਦੀ ਜਿਹੜੀ ਖੂਬਸੂਰਤੀ ਹੈ, ਆਹ ਹੁਣ ਜਿੱਦਾਂ ਜਿੱਦਾਂ ਲਾਈਟ ਥੋੜ੍ਹਾ ਡਾਰਕ ਹੋਏਗਾ, ਉੱਦਾਂ ਉੱਦਾਂ ਦੀ ਲਾਈਟ ਜਿਹੜੀ ਹੈ ਉਹ ਬਹੁਤ ਖੂਬਸੂਰਤੀ ਵੱਧ ਜਾਂਦੀ ਹੈ। ਲੋਕ ਇੱਥੇ ਆ ਕੇ ਵੀਡੀਓਗ੍ਰਾਫੀ ਕਰਕੇ ਜਾ ਕੇ ਮੂਵੀਜ਼ ਬਣਾ ਕੇ, ਰੀਲਾਂ ਬਣਾ ਕੇ ਜਿਹੜੀਆਂ ਫੋਰਨ 'ਚ ਭੇਜਦੇ, ਸਾਨੂੰ ਲੋਕ ਪੁੱਛਦੇ ਵੀ ਇਹ ਕਿਹੜਾ ਰੋਡ ਹੈ ਅੱਜ ਇਹ ਸਾਰਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਹਦੇ ਨਾਲ ਨਾਲ ਦੂਜੇ ਪਾਸੇ ਸ਼ਹੀਦ ਭਗਤ ਸਿੰਘ ਰੋਡ ਤੋਂ ਵੀ ਇਹਦਾ ਜਲਦ ਚਾਲੂ ਹੋ ਜਾਏਗਾ। ਇਸ ਰੋਡ ਦੀ ਖੂਬਸੂਰਤੀ ਹੋਰ ਵੀ ਬਹੁਤ ਚਾਰ ਚੰਦ ਲੱਗ ਜਾਏਗਾ। ਬਹੁਤ ਬਹੁਤ ਧੰਨਵਾਦ ਹੈ।
वो व्यवस्था नहीं हो पाई, जिसके कारण कई बार दुर्घटनाएं होती।
हाँ, ट्रैफिक लाइट की भी जल्द व्यवस्था कराई जाएगी। अभी आपने ये कहा है, वैसे इस रोड पे नेक्स्ट चौक में भी जो है समस्या है, उसके लिए ऑलरेडी मैंने कारपोरेशन के अधिकारियों को कह रखा है, लेकिन वो जल्द उसकी भी आप जल्द देखेंगे, विदिन ए वीक या 10 दिन में, 15 दिन के अंदर उसका भी कोई ना कोई टेंडर करा के करवा।
ਜਿਗ ਜੈਗ ਰੋਡ ਬਣਾਤਾ ਜਾਵੇ ਤਾਂ ਮੋਰ ਬੈਟਰ
ਬੰਦ ਪਏ ਆ, ਇਸ ਰੋਡ ਤੇ ਵੀ ਕੈਮਰੇ ਨਹੀਂ ਕੋਈ।
ਕੈਮਰੇ ਵੀ ਚਲਾਉਣ ਦੀ ਵਿਵਸਥਾ ਜਿਹੜਾ ਇੱਥੇ ਮੈਂ ਡੈਫੀਨਿਟ, ਹਾਂਜੀ, ਕੈਮਰਿਆਂ ਦੀ ਇਹ ਸਾਡੇ ਅਧਿਕਾਰੀ ਖੜ੍ਹੇ ਆ, ਤਿਵਾੜੀ ਸਾਹਿਬ, ਅਸਿਸਟੈਂਟ ਕਮਿਸ਼ਨਰ। ਤੇ ਸਰ, ਇੱਥੇ ਕੀ ਕੈਮਰਿਆਂ ਦੀ ਕੀ ਵਿਵਸਥਾ ਹੁਣ ਕੀ ਉਹਦੇ 'ਚ?
ਸਰ, ਕੈਮਰਿਆਂ ਦੀ
ਦੇਖੋ ਦੋਸਤੋ ਕਿ ਇਸ ਸੜਕ ਦੇ ਉੱਤੇ ਨਾ ਇੱਕ ਤੇ ਜਿੱਦਾਂ ਜਿੰਪਾ ਜੀ ਨੇ ਦੱਸਿਆ, ਆਪਣੇ ਸੀਨੀਅਰ ਸਿਟੀਜ਼ਨਸ ਵਾਸਤੇ ਈਵਨਿੰਗ ਪਲੇਸ ਹੈ, ਮਿਲਦੇ ਆ, ਜੁਲਦੇ ਆ, ਆਪਣਾ ਖੁਸ਼ੀਆਂ ਮਨਾਉਂਦੇ ਆ। ਇੱਥੇ ਹੀ ਇੱਕ ਨਾ ਮਾਤਾ ਜੀ ਦੇ ਨਾਂ ਤੇ ਅਸੀਂ ਫਿਜ਼ੀਓਥੈਰੇਪੀ ਸੈਂਟਰ ਖੋਲ੍ਹਿਆ ਦਾ, ਜਿੱਥੇ ਨਾ ਬੜੇ ਪੋਸਟ ਗ੍ਰੈਜੂਏਟ ਡਾਕਟਰ ਆ, ਚਾਰ ਪੰਜ ਤੇ ਪੜ੍ਹੇ ਲਿਖੇ, ਬੜੀ ਸਪੈਸ਼ਲ ਇੰਪੋਰਟਡ ਮਸ਼ੀਨਸ ਲਗਾਈਆਂ। ਔਰ ਇੱਕ ਤੀਜਾ ਸੈਂਟਰ ਅਸੀਂ ਇੱਥੇ ਸ਼ੁਰੂ ਕੀਤਾ ਕਿ ਜਿਹੜੇ ਬੱਚੇ ਥੋੜ੍ਹੇ ਡਿਸੇਬਲਡ ਹੈ ਨਾ, ਮੈਂਟਲੀ ਨਹੀਂ, ਉਹਨਾਂ ਨੂੰ ਜਗਾਉਣ ਦੀ ਲੋੜ ਹੁੰਦੀ ਆ, ਉਹਨਾਂ ਦੇ ਅੰਦਰ ਨਾ ਸ਼ਖਸੀਅਤ ਤੇ ਹੁੰਦੀ ਆ। ਉਹ ਕਰੀਬ 30 ਬੱਚਿਆਂ ਦਾ ਐਸਾ ਸੈਂਟਰ ਸ਼ੁਰੂ ਕੀਤਾ ਗਿਆ। ਤੇ ਛੋਟੀ ਜਿਹੀ ਸੜਕ ਸੀ ਤੇ ਸਾਰੇ ਕੋਈ ਜਾਣਦੇ ਸੀ ਵੀ ਆਪਾਂ ਜਾਂ ਤੇ ਉੱਥੇ ਸ਼ਰਨਮ ਜਾਣਾ ਹੈ ਜਾਂ ਫਿਜ਼ੀਓਥੈਰੇਪੀ ਸੈਂਟਰ ਜਾਣਾ ਹੈ। ਤੋ ਜਿੰਪਾ ਜੀ ਨੇ ਕਿਹਾ ਵੀ ਆਪਾਂ ਨਾਂ ਹੀ ਇਹ ਰੱਖ ਦਿੰਦੇ ਹਾਂ। ਮੇਅਰ ਸਾਹਿਬ ਨੇ, ਸਾਰੇ ਸਾਡੇ ਸ਼ਹਿਰ ਦੇ ਜਿੰਨੇ ਮਿਊਨਿਸਪਲ ਕਮੇਟੀ ਮੈਂਬਰ ਸੀ, ਉਹ ਸਭ ਨੇ ਸਹਿਯੋਗ ਦਿੱਤਾ ਜਿੰਪਾ ਜੀ ਦੀ ਅਗਵਾਈ 'ਚ। ਤੋ ਇਹ ਸਾਰਾ ਕੁਝ ਹੋ ਗਿਆ। ਹਾਂ, ਇਸੇ ਬਹਾਨੇ ਮਾਤਾ ਜੀ ਦਾ ਨਾਂ ਲੋਕੀ ਯਾਦ ਰੱਖਣਗੇ। ਬਹੁਤ ਬਹੁਤ ਸ਼ੁਕਰੀਆ।
सर, कोई पार्क का भी अपना प्लान है, सुनने आ रहा है कि टैगोर पार्क,
Green view park
ਉਹ ਇੱਛਾ ਤੇ ਬਹੁਤ ਹੈ ਜਿੰਪਾ ਜੀ ਦੀ ਨਾ, ਸਾਡੀ ਵੀ ਹੈ। ਉਹ ਕੋਈ ਬੰਦਾ ਲੱਭਦੇ ਪਏ ਆ ਵੀ ਅੱਛਾ ਬੰਦਾ ਮਿਲ ਜੇ ਬਣਾਉਣ ਵਾਲਾ ਨਾ, ਹਾਂ ਹਾਂ, ਜਿਹੜਾ ਯੂਜ਼ ਹੋ ਜੇ ਬੱਚਿਆਂ
ਬਹੁਤ ਮਿੱਤਲ ਸਾਹਿਬ ਨੇ ਜਿੱਦਾਂ ਬਜ਼ੁਰਗਾਂ ਨੂੰ ਐਡਾ ਅੱਜ ਅੱਛਾ ਐਸ਼ੀਆਨਾ ਸਪੈਂਡ ਕਰਨ ਦੇ ਲਈ ਦਿੱਤਾ, ਸੰਜੀਵਨੀ ਸ਼ਰਮ, ਮੈਂ ਸੰਗੀਤਾ ਮਿੱਤਲ ਜੀ ਦਾ ਸਪੈਸ਼ਲੀ ਧੰਨਵਾਦ ਕਰਨਾ ਕਿਉਂਕਿ ਉਹਨਾਂ ਦੀ ਦੇਖ ਰੇਖ 'ਚ ਸਾਰੀ ਅਗਵਾਈ ਚੱਲ ਰਹੀ ਹੈ। ਔਰ ਸੈਕੰਡਰੀ ਮਿੱਤਲ ਸਾਹਿਬ ਕੋਲੋਂ ਮੈਂ ਡਿਮਾਂਡ ਕੀਤੀ ਸੀ, ਮੈਂ ਕਿਹਾ ਹੁਸ਼ਿਆਰਪੁਰ ਦੇ ਬੱਚਿਆਂ ਲਈ ਸਾਡੇ ਕੋਲ ਚਿਲਡਰਨ ਪਲੇਸ ਹੈ ਨਹੀਂਗਾ ਕੋਈ ਜਿੱਥੇ ਬੱਚੇ ਇੰਜੋਏ ਕਰ ਸਕਣ। ਦੋ ਚੀਜ਼ਾਂ ਗਵਲੀ ਉਮਰ ਤੋਂ ਨਿਕਲ ਜਾਂਦੀ ਹੈ, ਇੱਕ ਬਚਪਨ ਬਹੁਤ ਇੰਪੋਰਟੈਂਟ ਹੁੰਦਾ ਔਰ ਇੱਕ ਉਸ ਤੋਂ ਬਾਅਦ ਜਦੋਂ ਲਾਸਟ ਟਾਈਮ ਆਉਂਦਾ ਉਦੋਂ ਵੀ ਬੜਾ ਇੰਪੋਰਟੈਂਟ ਹੁੰਦਾ, ਉਦੋਂ ਵੀ ਟਾਈਮ। ਔਰ ਬੱਚਿਆਂ ਲਈ ਸੋਨਾਲੀਕਾ ਪਰਿਵਾਰ ਨੇ, ITL ਨੇ ਇਹ ਅਸ਼ੋਰ ਕਰ ਦਿੱਤਾ ਸਾਨੂੰ। ਬੜੇ ਲੰਬੇ ਅਰਸੇ ਤੋਂ ਅਸੀਂ ਇੱਕ ਡਿਜ਼ਾਈਨ ਕਰ ਰਹੇ ਸੀ ਵੀ ਉਹ ਇੱਕ ਅੱਛਾ ਡਿਜ਼ਾਈਨ ਲਿਆਂਦਾ ਜਾਵੇ ਜਿਹਦੇ ਵਿੱਚ ਬੱਚੇ ਟੋਟਲੀ ਇੰਜੋਏ। ਔਰ ਗ੍ਰੀਨ ਵਿਊ ਪਾਰਕ ਜਿਹੜਾ ਹੈ, ਉਹਦੀ ਜਿਹੜੀ ਟੋਟਲ ਉਸਾਰੀ ਹੈ, ਉਹ 'ਚ ਚਿਲਡਰਨ ਪਾਰਕ ਵੀ ਹੋਏਗਾ, ਉਹ 'ਚ ਅਮਿਊਜ਼ਮੈਂਟ ਪਾਰਕ ਟਾਈਪ ਬੱਚਿਆਂ ਦੇ ਥੋੜ੍ਹੇ ਜਿਹਾ ਹੋਏਗਾ। ਉਹ ਸਾਰੀ ਜਿਹੜੀ ਹੈਗੀ ਹੈ ਅੰਮ੍ਰਿਤ ਸਾਗਰ ਮਿੱਤਲ ਜੀ ਦੀ ਵੀ, ਇਹਨਾਂ ਦੀ ਵੀ ਆਪਣੀ ਮਨ ਦੀ ਵੀ ਇੱਛਾ ਸੀ। ਇਹਨਾਂ ਨੇ ਖੁਦ ਜਾ ਕੇ ਦਿੱਲੀ ਜਾ ਕੇ ਇੱਕ ਟ੍ਰੇਨ ਦੇਖੀ ਹੈ ਵੀ ਇਦਾਂ ਦੀ ਟ੍ਰੇਨ ਚਾਹੀਦੀ ਹੈ। ਸੋ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਜਲ ਜਿਹੜਾ ਹੈ ਉਹਦਾ ਵੀ ਕੰਮ ਸ਼ੁਰੂ ਹੋਣ ਜਾ ਰਿਹਾ। ਸੋਨਾਲੀਕਾ ਗਰੁੱਪ ਟੋਟਲੀ ਉਹਦਾ ਹੈਗਾ ਸੋਨਾਲੀਕਾ।